ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਣੇ ਕੋਲ ਵੀਡੀਓ ਵਿੱਚ ਇੱਕ ਸੋਲਾਂ ਸੱਤ ਦੀ ਟਰਾਲੀ ਵਿਕਾਊ ਆ। ਅੱਗੇ ਵੀਡੀਓ ਵਿੱਚ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ, ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਿਹਾ WhatsApp number ਨੌਂ ਪੰਜ ਨੌਂ ਦੋ ਨੌਂ ਦੋ ਤਿੰਨ ਇੱਕ ਨੌਂ ਨੌ ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਜੀ ਵਿਕਾਊ ਟਰਾਲੀ ਦੀ। ਹਾਂਜੀ ਵੀਰੋ, ਸਕਰੀਨ ਤੇ ਵੇਖ ਰਹੇ ਹੋ ਸੋਲਾਂ ਸੱਤ ਦੀ ਟਰਾਲੀ, ਇਹ ਟਰਾਲੀ ਵਿਕਾਊ ਆ ਜੀ। ਬਿਲਕੁਲ ਬ੍ਰੈਂਡ ਨਿਊ ਟਰਾਲੀ ਆ, ਰੇਲ ਦਾ ਹਿੱਸਾ, ਚਾਰ ਬੱਤੇ ਡਬਲ, ਦਸ ਨਟੀ ਹੱਬ, ਦਸ ਦੀ ਚੈਸੀ, ਮੱਛੀ ਹੁੱਕ ਲੱਗੀ, ਬਿਲਕੁਲ ਓਕੇ ਕੰਡੀਸ਼ਨ ਆ, ਜਾਲੀ ਲੱਗੀ ਆ, ਕੈਂਚੀ ਵੀ ਲੱਗੀ ਆ, ਲਾਈਟਾਂ ਵੀ ਲੱਗੀਆਂ, ਰੰਗ ਪੇਂਟ ਬਿਲਕੁਲ ਨਵਾਂ। ਤੇ ਏਰੀਆ ਰਾਣਾ ਖੰਡ ਮਿਲ, ਬੁੱਟਰ, ਅੰਮ੍ਰਿਤਸਰ ਜ਼ਿਲ੍ਹਾ। ਤਿੰਨ ਲੱਖ ਪੰਦਰਾਂ ਹਜ਼ਾਰ ਰੇਟ ਆ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਫੋਨ ਨੰਬਰ ਵੀਰ ਦਾ ਨੋਟ ਕਰ ਲਓ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ। ਸਕਰੀਨ ਦੇ ਉਤਲੇ ਪਾਸੇ ਵੀਰ ਦਾ ਨੰਬਰ ਸ਼ੋ ਹੋ ਰਿਹਾ ਜੀ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।